ਮਾਸਟਰ ਮੋਟੀਵੇਟਰ ਅਤੇ ਮੋਟੀਵੇਟਰ ਵਰਕਰ ਦੇ ਦੋ ਦਿਨ ਦੇ ਧਰਨੇ ਤੋਂ ਬਾਅਦ ਅੱਜ ਭੁੱਖ ਹੜਤਾਲ ਤੇ ਬੈਠ ਗਏ। ਦੱਸ ਦਈਏ ਕਿ ਮੋਟੀਵੇਟਰ ਨੇ ਪਿਛਲੇ ਦੋ ਦਿਨ ਤੋਂ ਜਲ ਸਪਲਾਈ ਅਤੇ ਸੈਨੀਟੇਸ਼ਨ ਵਿਭਾਗ ਦੇ ਐਚ ਓ ਡੀ ਦਫ਼ਤਰ ਮੋਹਾਲੀ ਵਿਖੇ ਧਰਨਾ ਲਗਾਇਆ ਹੋਇਆ ਸੀ, ਪਰ ਮੰਗਾਂ ਨਾ ਮੰਨੇ ਜਾਣ ਕਾਰਨ ਅੱਜ ਛੇ ਫੇਸ ਮੋਹਾਲੀ ਗੁਰਦੁਆਰਾ ਅੰਬ ਸਾਹਿਬ ਦੇ ਸਾਹਮਣੇ ਮੋਟੀਵੇਟਰ ਵਰਕਰ ਭੁੱਖ ਹੜਤਾਲ ਤੇ ਬੈਠ ਗਏ ਅਤੇ ਮੋਟੀਵੇਟਰ ਵਰਕਰਾਂ ਦੀ ਅਗਵਾਈ ਕਰ ਰਹੇ ਬੱਗਾ ਸਿੰਘ ਨੇ ਦੱਸਿਆ ਕਿ ਅਗਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਭੁੱਖ ਹੜਤਾਲ ਨੂੰ ਮਰਨ ਵਰਤ ਵਿੱਚ ਵੀ ਤਬਦੀਲ ਕੀਤਾ ਜਾਵੇਗਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੰਦੀਪ ਕੌਰ ਹੈ, master motivator, water supply water supply sanitation department ਤੋਂ। ਸਾਡੀਆਂ ਮੰਗਾਂ ਨਾ ਮੰਨਣ ਕਰਕੇ ਅਸੀਂ ਅੱਜ ਦੇ ਧਰਨੇ ਦੇ ਵਿੱਚ ਹਾਂ। ਅਸੀਂ ਦੋ ਦਿਨ ਹੋ ਗਏ ਸੀ ਧਰਨਾ ਲੱਗੇ ਨੂੰ, ਸਾਡੀ ਕੋਈ ਸੁਣਵਾਈ ਨਾ ਹੋਣ ਕਰਕੇ ਅੱਜ ਅਸੀਂ ਭੁੱਖ ਹੜਤਾਲ ਤੇ ਬੈਠੇ ਹਾਂ। ਜੇ ਸਾਡੇ ਬੰਦੇ ਦਾ ਕਿਸੇ ਦਾ ਵੀ ਕੋਈ ਵੀ ਨੁਕਸਾਨ ਹੁੰਦਾ ਵਾ ਤਾਂ ਇਹਦਾ ਮਹਿਕਮਾ ਜ਼ਿੰਮੇਵਾਰ ਹੋਏਗਾ, ਕਿਉਂਕਿ ਅਸੀਂ ਆਪਣੇ ਤੇ ਮੰਗਾਂ ਮਨਵਾ ਕੇ ਹਟਣਾ, ਐਵੇਂ ਅਸੀਂ ਉੱਠਦੇ ਨਹੀਂ ਜ਼ਿਆਦਾ, ਅਸੀਂ ਕਰਾਂਗੇ ਜਾਂ ਮਰਾਂਗੇ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਅਸੀਂ ਅ, ਸਵੱਛ ਭਾਰਤ ਅਭਿਆਨ ਤਹਿਤ water supply and sanitation department department ਦੇ ਵਿੱਚ ਬਤੌਰ ਮੋਟੀਵੇਟਰ ਔਰ ਮਾਸਟਰ ਮੋਟੀਵੇਟਰ ਸੇਵਾ ਨਿਭਾ ਰਹੇ ਹਾਂ। ਸਾਡਾ ਜਿਹੜਾ ਸਭ ਦਾ ਸਮਾਂ ਹੈ, ਲਗਭਗ ਦੋ ਤੋਂ ਤਿੰਨ ਸਾਲ ਦੇ ਕਰੀਬ ਹੋ ਗਿਆ ਹੈ। ਸਾਨੂੰ ਸਟਾਰਟਿੰਗ ਦੇ ਵਿੱਚ ਇਨਸੈਂਟਿਵ ਦੇ ਤੌਰ ਤੇ ਰੱਖਿਆ ਗਿਆ ਸੀਗਾ ਕਿ ਤੁਹਾਨੂੰ ਜਿਹੜਾ ਕੰਮ ਕਰੋਗੇ ਉਹਦਾ ਇਨਸੈਂਟਿਵ ਦਿੱਤਾ ਜਾਏਗਾ। ਛੇ ਮਹੀਨੇ ਦੇ ਬਾਅਦ ਸਾਡਾ ਜਿਹੜਾ ਲੰਬਾ ਸਮਾਂ ਸਾਡੇ ਸਾਡੇ ਤੋਂ ਕੰਮ ਕਰਵਾਇਆ ਗਿਆ, ਪਰ ਜਿਹੜਾ ਸਾਡਾ ਮਾਣ ਭੱਤਾ ਸੀ ਕਈਆਂ ਨੂੰ ਮਿਲ ਗਿਆ, ਕਈਆਂ ਨੂੰ ਬਿਲਕੁਲ ਹੀ ਨਹੀਂ ਮਿਲਿਆ, ਜਿਹੜਾ ਕਿ ਸਾਡਾ ਕੰਮ ਦੇ ਤੌਰ ਤੇ ਇੱਕ ਸ਼ੋਸ਼ਣ ਜਿਹਾ ਕੀਤਾ ਜਾ ਰਿਹਾ। ਉਸ ਤੋਂ ਬਾਅਦ ਅਸੀਂ ਕਈ ਵਾਰ ਧਰਨੇ ਲਗਾਏ ਆ, ਕਦੀ ਪਟਿਆਲਾ, ਕਦੀ ਮੋਹਾਲੀ ਐਚ ਓ ਡੀ ਆਫਿਸ ਦੇ ਅੱਗੇ, ਪਰ ਸਾਨੂੰ ਪੂਰਾ ਰਿਸਪੌਂਸ ਨਹੀਂ ਮਿਲਿਆ। ਤੇ ਇਸ ਵਾਰ ਵੀ ਅਸੀਂ ਜਿਹੜਾ ਇਹ ਤੀਹ ਤਰੀਕ ਨੂੰ ਧਰਨਾ ਲਗਾਇਆ ਸੀ ਐਚ ਓ ਡੀ ਆਫਿਸ ਦੇ ਅੱਗੇ। ਉੱਥੇ ਸਾਨੂੰ ਐਚ ਓ ਡੀ ਆਫਿਸ ਦੇ ਵਿੱਚੋਂ ਜਿਹੜੇ ਸਾਡੇ ਹੈਡ ਸੀ, ਉਹਨਾਂ ਨੇ ਇਹੀ ਕਿਹਾ ਕਿ ਜਿਹੜਾ ਮਤਲਬ ਕਿ ਅਸੀਂ ਤੁਹਾਨੂੰ ਰੱਖ ਲਵਾਂਗੇ, ਸਰਕਾਰ ਤੋਂ ਕੋਈ ਨੀਤੀ ਬਣਵਾ ਕੇ ਸਾਨੂੰ ਦਿਓ। ਤੇ ਉੱਥੇ ਸਾਡੇ ਉੱਪਰ ਇੱਕ ਸੌ ਚੁਤਾਲੀ ਦਫਾ ਲਗਾ ਕੇ ਸਾਨੂੰ ਉਠਾ ਦਿੱਤਾ ਗਿਆ ਤੇ ਜਿਹੜਾ ਸਾਡਾ ਧਰਨਾ ਹੈ ਉਹ ਮਤਲਬ ਕਿ ਦੁਸਹਿਰਾ ਗਰਾਊਂਡ ਦੇ ਵਿੱਚ ਲਗਾਇਆ ਗਿਆ, ਜਿੱਥੇ ਸਾਡੇ ਹਰ ਇੱਕ ਜ਼ਿਲ੍ਹੇ ਦੇ ਪੰਜ ਤੋਂ ਸੱਤ ਮੈਂਬਰ ਲਗਾਤਾਰ ਭੁੱਖ ਹੜਤਾਲ ਤੇ ਹਰ ਡੇਲੀ ਬੈਠ ਰਹੇ ਨੇ। ਇਹਨਾਂ ਦੇ ਵਿੱਚੋਂ ਜੇਕਰ ਕਿਸੇ ਨੂੰ ਵੀ ਕਿਸੇ ਤਰ੍ਹਾਂ ਦਾ ਕੋਈ ਵੀ ਨੁਕਸਾਨ ਹੁੰਦਾ ਹੈ, ਤਾਂ ਇਹਦਾ ਜਿਹੜਾ ਮੁੱਖ ਜਿਹੜਾ ਹੋਏਗਾ, ਇਹਦਾ ਕਾਰਨ ਉਹ ਸਿਰਫ ਮਹਿਕਮਾ ਹੋਏਗਾ, ਕਿਉਂਕਿ ਇਹਨਾਂ ਦੀ ਜ਼ਿੰਮੇਵਾਰੀ ਖੁਦ ਹੀ ਹੋਵੇਗੀ। ਅਸੀਂ ਆਪਣੀਆਂ ਮੰਗਾਂ ਦੇ ਲਈ ਇੱਥੇ ਬੈਠੇ ਹੋਏ ਹਾਂ ਤਾਂ ਕਿ ਸਰਕਾਰ ਸਾਡੀਆਂ ਜਿਹੜੀਆਂ ਮੰਗਾਂ ਨੂੰ ਮੰਨੇ ਤੇ ਸਾਨੂੰ ਜਿਹੜੇ ਹੱਕ ਬਣਦੇ ਨੇ ਸਾਨੂੰ ਦਿੱਤੇ ਜਾਣ।